ਟੈਸਲਾ ਦੇ ਸੀਈਓ ਐਲਨ ਮਸਕ ਨੇ ਦੌਲਤ ਦੇ ਮਾਮਲੇ ਦੇ ਵਿੱਚ ਨਵਾਂ ਇਤਿਹਾਸ ਰਚ ਦਿੱਤਾ ਹੈ। ਫੋਰਬਸ ਰੀਅਲ ਟਾਈਮ ਬਿਲੀਨੀਅਰਸ ਮੁਤਾਬਕ ਐਲਨ ਮਸਕ ਦੀ ਕੁੱਲ ਦੌਲਤ ਛੇ ਸੌ ਚੁਰਾਸੀ ਬਿਲੀਅਨ ਡਾਲਰ ਤੋਂ ਵੱਧ ਹੋ ਚੁੱਕੀ ਹੈ, ਜਿਸ ਦੇ ਨਾਲ ਉਹ ਇਹ ਅੰਕੜਾ ਛੂਹਣ ਵਾਲੇ ਦੁਨੀਆ ਦੇ ਪਹਿਲੇ ਵਿਅਕਤੀ ਬਣ ਚੁੱਕੇ ਨੇ। ਇਸ ਦੌਲਤ ਦੇ ਨਾਲ ਮਸਕ ਹੁਣ ਐਮਾਜ਼ਨ ਦੇ ਸੰਸਥਾਪਕ ਜੈਫ ਬੇਜੋਸ, ਮੈਟਾ ਦੇ ਸੀਈਓ ਮਾਰਕ ਜ਼ਕਰਬਰਗ ਅਤੇ ਐਨਵੀਡੀਆ ਦੇ ਸੀਈਓ ਜੈਨਸਨ ਹੁਆਂਗ, ਇਹਨਾਂ ਤਿੰਨਾਂ ਦੀ ਕੁੱਲ ਮਿਲੀ ਜੁਲੀ ਦੌਲਤ ਤੋਂ ਵੀ ਅਮੀਰ ਹੋ ਗਏ ਨੇ। ਫੋਰਬਸ ਦੇ ਅਨੁਸਾਰ ਬੇਜੋਸ ਦੀ ਦੌਲਤ ਦੋ ਸੌ ਪੈਂਤੀ ਬਿਲੀਅਨ, ਜ਼ਕਰਬਰਗ ਦੀ ਦੋ ਸੌ ਪੱਚੀ ਬਿਲੀਅਨ ਅਤੇ ਜੈਨਸਨ ਹੁਆਂਗ ਦੀ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਹੈ। ਤਿੰਨਾਂ ਦੀ ਮਿਲੀ ਜੁਲੀ ਦੌਲਤ ਕਰੀਬ ਛੇ ਸੌ ਪੰਦਰਾਂ ਬਿਲੀਅਨ ਡਾਲਰ ਬਣਦੀ ਹੈ, ਜਦਕਿ ਮਸਕ ਇਸ ਤੋਂ ਵੀ ਲਗਭਗ ਉਣਹੱਤਰ ਬਿਲੀਅਨ ਡਾਲਰ ਅੱਗੇ ਨੇ। ਮਸਕ ਦੀ ਦੌਲਤ ਵਿੱਚ ਇਹ ਵੱਡਾ ਉਛਾਲ ਮੁੱਖ ਤੌਰ ਉੱਤੇ ਸਪੇਸਐਕਸ ਦੇ ਸੰਭਾਵਿਤ ਆਈਪੀਓ ਦੀਆਂ ਅਟਕਲਾਂ ਕਾਰਨ ਆਇਆ ਹੈ, ਜਿਸ ਦੀ ਕੀਮਤ ਅੱਠ ਸੌ ਬਿਲੀਅਨ ਡਾਲਰ ਤੱਕ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਟੈਸਲਾ ਵਿੱਚ ਲਗਭਗ ਬਾਰਾਂ ਫੀਸਦੀ ਹਿੱਸੇਦਾਰੀ, ਸ਼ੇਅਰਾਂ ਵਿੱਚ ਆਇਆ ਉਛਾਲ ਅਤੇ A I T startup A I ਦੀ ਵਧਦੀ ਕਦਰ ਨੇ ਵੀ ਮਸਕ ਦੀ ਦੌਲਤ ਨੂੰ ਨਵੀਂ ਉਚਾਈ ਉੱਤੇ ਪਹੁੰਚਾ ਦਿੱਤਾ ਹੈ। ਐਲਨ ਮਸਕ ਇਸ ਸਮੇਂ ਨਾ ਸਿਰਫ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਬਣ ਚੁੱਕੇ ਨੇ, ਸਗੋਂ ਦੌਲਤ ਦੇ ਨਵੇਂ ਮਿਆਰ ਵੀ ਸੈੱਟ ਕਰ ਚੁੱਕੇ ਨੇ। ਟੈਸਲਾ ਦੇ ਸੀਈਓ ਐਲਨ ਮਸਕ ਨੇ ਦੌਲਤ ਦੇ ਮਾਮਲੇ ਦੇ ਵਿੱਚ ਨਵਾਂ ਇਤਿਹਾਸ ਰਚ ਦਿੱਤਾ ਹੈ। ਫੋਰਬਸ ਰੀਅਲ ਟਾਈਮ ਬਿਲੀਨੀਅਰਸ ਮੁਤਾਬਕ ਐਲਨ ਮਸਕ ਦੀ ਕੁੱਲ ਦੌਲਤ ਛੇ ਸੌ ਚੁਰਾਸੀ ਬਿਲੀਅਨ ਡਾਲਰ ਤੋਂ ਵੱਧ ਹੋ ਚੁੱਕੀ ਹੈ, ਜਿਸ ਦੇ ਨਾਲ ਉਹ ਇਹ ਅੰਕੜਾ ਛੂਹਣ ਵਾਲੇ ਦੁਨੀਆ ਦੇ ਪਹਿਲੇ ਵਿਅਕਤੀ ਬਣ ਚੁੱਕੇ ਨੇ। ਇਸ ਦੌਲਤ ਦੇ ਨਾਲ ਮਸਕ ਹੁਣ ਐਮਾਜ਼ਨ ਦੇ ਸੰਸਥਾਪਕ ਜੈਫ ਬੇਜੋਸ, ਮੈਟਾ ਦੇ ਸੀਈਓ ਮਾਰਕ ਜ਼ਕਰਬਰਗ ਅਤੇ ਐਨਵੀਡੀਆ ਦੇ ਸੀਈਓ ਜੈਨਸਨ ਹੁਆਂਗ, ਇਹਨਾਂ ਤਿੰਨਾਂ ਦੀ ਕੁੱਲ ਮਿਲੀ ਜੁਲੀ ਦੌਲਤ ਤੋਂ ਵੀ ਅਮੀਰ ਹੋ ਗਏ ਨੇ। ਫੋਰਬਸ ਦੇ ਅਨੁਸਾਰ ਬੇਜੋਸ ਦੀ ਦੌਲਤ ਦੋ ਸੌ ਪੈਂਤੀ ਬਿਲੀਅਨ, ਜ਼ਕਰਬਰਗ ਦੀ ਦੋ ਸੌ ਪੱਚੀ ਬਿਲੀਅਨ ਅਤੇ ਜੈਨਸਨ ਹੁਆਂਗ ਦੀ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਹੈ। ਤਿੰਨਾਂ ਦੀ ਮਿਲੀ ਜੁਲੀ ਦੌਲਤ ਕਰੀਬ ਛੇ ਸੌ ਪੰਦਰਾਂ ਬਿਲੀਅਨ ਡਾਲਰ ਬਣਦੀ ਹੈ, ਜਦਕਿ ਮਸਕ ਇਸ ਤੋਂ ਵੀ ਲਗਭਗ ਉਣਹੱਤਰ ਬਿਲੀਅਨ ਡਾਲਰ ਅੱਗੇ ਨੇ। ਮਸਕ ਦੀ ਦੌਲਤ ਵਿੱਚ ਇਹ ਵੱਡਾ ਉਛਾਲ ਮੁੱਖ ਤੌਰ ਉੱਤੇ ਸਪੇਸਐਕਸ ਦੇ ਸੰਭਾਵਿਤ ਆਈਪੀਓ ਦੀਆਂ ਅਟਕਲਾਂ ਕਾਰਨ ਆਇਆ ਹੈ, ਜਿਸ ਦੀ ਕੀਮਤ ਅੱਠ ਸੌ ਬਿਲੀਅਨ ਡਾਲਰ ਤੱਕ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਟੈਸਲਾ ਵਿੱਚ ਲਗਭਗ ਬਾਰਾਂ ਫੀਸਦੀ ਹਿੱਸੇਦਾਰੀ, ਸ਼ੇਅਰਾਂ ਵਿੱਚ ਆਇਆ ਉਛਾਲ ਅਤੇ A I T startup A I ਦੀ ਵਧਦੀ ਕਦਰ ਨੇ ਵੀ ਮਸਕ ਦੀ ਦੌਲਤ ਨੂੰ ਨਵੀਂ ਉਚਾਈ ਉੱਤੇ ਪਹੁੰਚਾ ਦਿੱਤਾ ਹੈ। ਐਲਨ ਮਸਕ ਇਸ ਸਮੇਂ ਨਾ ਸਿਰਫ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਬਣ ਚੁੱਕੇ ਨੇ, ਸਗੋਂ ਦੌਲਤ ਦੇ ਨਵੇਂ ਮਿਆਰ ਵੀ ਸੈੱਟ ਕਰ ਚੁੱਕੇ ਨੇ। ਟੈਸਲਾ ਦੇ ਸੀਈਓ ਐਲਨ ਮਸਕ ਨੇ ਦੌਲਤ ਦੇ ਮਾਮਲੇ ਦੇ ਵਿੱਚ ਨਵਾਂ ਇਤਿਹਾਸ ਰਚ ਦਿੱਤਾ ਹੈ। ਫੋਰਬਸ ਰੀਅਲ ਟਾਈਮ ਬਿਲੀਨੀਅਰਸ ਮੁਤਾਬਕ ਐਲਨ ਮਸਕ ਦੀ ਕੁੱਲ ਦੌਲਤ ਛੇ ਸੌ ਚੁਰਾਸੀ ਬਿਲੀਅਨ ਡਾਲਰ ਤੋਂ ਵੱਧ ਹੋ ਚੁੱਕੀ ਹੈ, ਜਿਸ ਦੇ ਨਾਲ ਉਹ ਇਹ ਅੰਕੜਾ ਛੂਹਣ ਵਾਲੇ ਦੁਨੀਆ ਦੇ ਪਹਿਲੇ ਵਿਅਕਤੀ ਬਣ ਚੁੱਕੇ ਨੇ। ਇਸ ਦੌਲਤ ਦੇ ਨਾਲ ਮਸਕ ਹੁਣ ਐਮਾਜ਼ਨ ਦੇ ਸੰਸਥਾਪਕ ਜੈਫ ਬੇਜੋਸ, ਮੈਟਾ ਦੇ ਸੀਈਓ ਮਾਰਕ ਜ਼ਕਰਬਰਗ ਅਤੇ ਐਨਵੀਡੀਆ ਦੇ ਸੀਈਓ ਜੈਨਸਨ ਹੁਆਂਗ, ਇਹਨਾਂ ਤਿੰਨਾਂ ਦੀ ਕੁੱਲ ਮਿਲੀ ਜੁਲੀ ਦੌਲਤ ਤੋਂ ਵੀ ਅਮੀਰ ਹੋ ਗਏ ਨੇ। ਫੋਰਬਸ ਦੇ ਅਨੁਸਾਰ ਬੇਜੋਸ ਦੀ ਦੌਲਤ ਦੋ ਸੌ ਪੈਂਤੀ ਬਿਲੀਅਨ, ਜ਼ਕਰਬਰਗ ਦੀ ਦੋ ਸੌ ਪੱਚੀ ਬਿਲੀਅਨ ਅਤੇ ਜੈਨਸਨ ਹੁਆਂਗ ਦੀ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਹੈ। ਤਿੰਨਾਂ ਦੀ ਮਿਲੀ-ਜੁਲੀ ਦੌਲਤ ਕਰੀਬ ਛੇ ਸੌ ਪੰਦਰਾਂ ਬਿਲੀਅਨ ਡਾਲਰ ਬਣਦੀ ਹੈ, ਜਦਕਿ ਮਸਕ ਇਸ ਤੋਂ ਵੀ ਲਗਭਗ ਉਣਹੱਤਰ ਬਿਲੀਅਨ ਡਾਲਰ ਅੱਗੇ ਨੇ। ਮਸਕ ਦੀ ਦੌਲਤ ਵਿੱਚ ਇਹ ਵੱਡਾ ਉਛਾਲ ਮੁੱਖ ਤੌਰ ਉੱਤੇ ਸਪੇਸਐਕਸ ਦੇ ਸੰਭਾਵਿਤ ਆਈਪੀਓ ਦੀਆਂ ਅਟਕਲਾਂ ਕਾਰਨ ਆਇਆ ਹੈ, ਜਿਸ ਦੀ ਕੀਮਤ ਅੱਠ ਸੌ ਬਿਲੀਅਨ ਡਾਲਰ ਤੱਕ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਟੈਸਲਾ ਵਿੱਚ ਲਗਭਗ ਬਾਰਾਂ ਫੀਸਦੀ ਹਿੱਸੇਦਾਰੀ, ਸ਼ੇਅਰਾਂ ਵਿੱਚ ਆਇਆ ਉਛਾਲ ਅਤੇ A I T startup A I ਦੀ ਵਧਦੀ ਕਦਰ ਨੇ ਵੀ ਮਸਕ ਦੀ ਦੌਲਤ ਨੂੰ ਨਵੀਂ ਉਚਾਈ ਉੱਤੇ ਪਹੁੰਚਾ ਦਿੱਤਾ ਹੈ। ਐਲਨ ਮਸਕ ਇਸ ਸਮੇਂ ਨਾ ਸਿਰਫ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਬਣ ਚੁੱਕੇ ਨੇ, ਸਗੋਂ ਦੌਲਤ ਦੇ ਨਵੇਂ ਮਿਆਰ ਵੀ ਸੈੱਟ ਕਰ ਚੁੱਕੇ ਨੇ।